ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਣੇ ਦੇ ਵਿੱਚ ਸਾਰੀ ਪਹੁੰਚੀ ਹੋਈ ਸਾਧ ਸੰਗਤ, ਇੱਕ ਵਾਰੀ ਆਪਾਂ ਪਹਿਲਾਂ ਫਤਿਹ ਦੀ ਸਾਂਝ ਪਾ ਲਈਏ, ਫਿਰ ਅਗਲੀਆਂ ਵਿਚਾਰਾਂ ਕਰਾਂਗੇ।
ਟਾਵਰ ਮੋਰ ਮੋਰਚਾ ਵਿੱਚ ਸਮਾਣਾ ਵਿਖੇ ਅਮਿਤੋਜ ਮਾਨ ਜੀ ਆਏ ਨੇ,
ਤੇ ਭਰ ਕੇ ਜਵਾਬ ਦਿਓ ਜੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਦੇ ਵਿਚਾਰ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਮੈਂ ਹੁਣੇ ਗੱਲ ਕਰ ਰਿਹਾ ਸੀ ਥਲੀ ਹੁਰਾਂ ਨਾਲ, ਮੈਨੂੰ ਆਂਦੇ ਜੀ ਕਿ ਅੰਦੋਲਨ ਵੀ ਵੰਡੇ ਗਏ ਨੇ, ਤੁਸੀਂ ਤਾਂ ਪਾਣੀਆਂ ਵਾਲੇ ਸੀ, ਡੋਮੀਸੇਲ ਵਾਲੇ ਸੀ, ਤੁਸੀਂ ਇੱਥੇ ਕਿਵੇਂ ਆ ਗਏ? ਆਹੀ ਪ੍ਰੋਬਲਮ ਹੈ ਸਾਡੀ। ਉਹਨਾਂ ਨੇ ਵੀ ਖੈਰ ਵਿਅੰਗ ਨਾਲ ਪੁੱਛਿਆ ਸੀ। ਪ੍ਰੋਬਲਮ ਆਹੀ ਹੈ, ਜਿਵੇਂ ਅਸੀਂ ਰੰਗ ਵੰਡਤੇ ਨੇ, ਫਲ ਫਰੂਟ ਵੰਡਤੇ ਨੇ, ਪਾਰਟੀਆਂ ਤਾਂ ਹੈਗੀਆਂ ਸੀ ਜੋ ਪੰਜਾਬ ਨੂੰ ਤੇ ਦੇਸ਼ ਨੂੰ ਵੰਡਦੀਆਂ, ਅਸੀਂ ਅੰਦੋਲਨ ਵੀ ਵੰਡਤੇ ਨੇ ਕਿ ਇਹ ਅੰਦੋਲਨ ਇਹ ਲੜਨਗੇ ਭਾਈ ਗੁਰਪ੍ਰੀਤ ਸਿੰਘ ਹੋਰੀ ਜਾਂ ਭਾਈ ਗੁਰਜੀਤ ਸਿੰਘ ਹੋਰੀ ਜਾਂ ਬਾਕੀ ਸਾਰੇ ਬੇਅਦਬੀਆਂ ਦਾ। ਅਸੀਂ ਪਾਣੀ ਤੇ ਡੋਮੀਸੇਲ ਵਾਲੇ ਹੋ ਗਏ, ਬਾਪੂ ਜੀ ਹਰੀ ਵਹੀਰ ਵਾਲੇ ਹੋ ਗਏ, ਕੋਈ ਹੋਰ ਹੋਰ ਵਾਲਾ ਹੋ ਗਿਆ। ਉਹ ਗੋਨੇ ਵਾਲੇ ਵਾਲੇ ਵਿਚਾਰੇ ਬੈਠੇ ਨੇ, ਉਹ ਆਂਦੇ ਸਾਨੂੰ ਪੁਲਿਸ ਤਸ਼ੱਦਦ ਕਰਕੇ ਮਾਰ ਗਈ, ਫਿਰ ਉਹਨਾਂ ਨੂੰ ਅੱਡ ਕਹਿ ਦਿਓ ਜੇ। ਮੈਨੂੰ ਕੀ ਲੱਗਦਾ ਅੱਜ ਸਾਰੀ ਸੰਗਤ ਦੇ ਸਾਹਮਣੇ ਇੱਕ ਸਾਨੂੰ ਗੱਲ ਕਰਨੀ ਚਾਹੀਦੀ ਹੈ ਔਰ ਸੋਚਣਾ ਚਾਹੀਦਾ ਕਿ ਪਾਣੀ ਪੰਜਾਬ ਵਾਲੇ ਨਹੀਂ ਪੀਂਦਾ। ਜੇ ਡੋਮੀਸਾਈਲ ਦਾ ਕਾਨੂੰਨ ਨਹੀਂ ਬਣਾਵਾਂਗੇ, ਬਾਹਰਲੇ ਕਾਬਜ ਹੋ ਜਾਣਗੇ, ਕੀ ਪੰਜਾਬੀਆਂ ਦਾ ਨੁਕਸਾਨ ਨਹੀਂਗਾ? ਤੇ ਜੇ ਬੇਅਦਬੀਆਂ ਦੇ ਕਾਨੂੰਨ ਬਣਾਉਣਾ ਹੈ, ਕੀ ਇਹਦੇ ਵਿੱਚ ਕੁਰਾਨ ਸ਼ਰੀਫ, ਰਮਾਇਣ, ਗੀਤਾ, ਬਾਈਬਲ ਸ਼ਾਮਲ ਨਹੀਂ? ਕੱਲੇ ਗ੍ਰੰਥ ਸਾਹਿਬ ਦਾ ਤਾਂ ਨਹੀਂ ਬਣਾ ਰਹੀ, ਸਾਰਿਆਂ ਦਾ ਬਣ ਰਿਹਾ ਹੈ, ਤਾਂ ਫੇਰ ਇਹ ਕੱਲੇ ਸਿੱਖਾਂ ਦਾ ਹੋ ਗਿਆ। ਆ ਜਿਹੜਾ ਮਸਲਾ ਹੈ ਸਭ ਤੋਂ ਵੱਡਾ ਕਿ ਪਹਿਲਾਂ ਤੁਸੀਂ ਨਾਰਾ ਦਿੱਤਾ, ਵਾਅਦਾ ਕੀਤਾ ਕਿ ਅਸੀਂ ਬਣਾਵਾਂਗੇ ਕਾਨੂੰਨ, ਤੇ ਹੁਣ ਮੁੱਕਰ ਗਏ, ਉਹਦੀ ਗੱਲ ਵੀ ਨਾ ਕਰੋ। ਔਰ ਦੁੱਖ ਦੀ ਗੱਲ ਇੱਕ ਹੋਰ ਵੀ ਮੈਂ ਦੱਸ ਦਿਆਂ ਤੁਹਾਨੂੰ, ਕੱਲੇ ਆਪ ਵਾਲਿਆਂ ਦੇ ਨਾ ਰਹੋ, ਕੀ ਅਸੈਂਬਲੀ ਦੇ ਵਿੱਚ ਕਿਸੇ ਵੀ ਪਾਰਟੀ ਦੇ ਮੈਂਬਰ ਨੇ ਪ੍ਰਾਈਵੇਟ ਮੈਂਬਰ ਹੋ ਕੇ ਵੀ ਬਿੱਲ ਲਿਆਂਦਾ? ਕਿਸੇ ਕਾਂਗਰਸੀ ਨੇ, ਕਿਸੇ ਵੀ ਹੋਰ ਪਾਰਟੀ ਦੇ ਬੰਦੇ ਨੇ ਜਾਂ ਆਜ਼ਾਦ ਨੇ ਇਹ ਬਿੱਲ ਲਿਆਂਦਾ ਹੈ, ਇੰਟਰੋਡਿਊਸ ਕੀਤਾ ਹੈ? ਨਾ। ਪਰ ਜਦੋਂ ਪੋਲਿਟਿਕਸ ਕਰਨੀ ਹੈ, ਇੱਥੇ ਸੱਦ ਲਓ, ਇੱਥੇ ਬੋਲਣ ਲੱਗ ਜਾਣਗੇ ਬੇਸ਼ਰਮਾ। ਆ ਹੁਣੇ ਜੇ ਅਸੀਂ ਚਮਕੌਰ ਸਾਹਿਬ ਸੀ, ਚਮਕੌਰ ਸਾਹਿਬ ਇੱਕ ਰੈੱਡ ਕੈਟਾਗਰੀ ਦੀ ਫੈਕਟਰੀ ਲੱਗ ਰਹੀ ਸੀ, ਜਿਹਦੇ ਨਾਲ ਉੱਥੋਂ ਦਾ ਪਾਣੀ ਖਰਾਬ ਹੋ ਜਾਣਾ ਸੀ। ਅਸੀਂ ਉੱਥੇ ਬੈਠੇ, ਇੱਕ ਪਾਰਟੀ ਔਰ ਨੁਮਾਇੰਦਾ।